ਹਾਂਜੀ ਵੀਰੋ, ਸਵਾਗਤ ਹੈ ਆਪਣੀ YouTube channel ਤੇ। ਹੋਰ ਨਵੀਆਂ ਵੀਡੀਓ ਵੇਖਣ ਦੇ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਅਤੇ ਜੇ ਕਿਸੇ ਵੀਰ ਨੇ ਐਡ ਕਰਾਉਣੀ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ ਹੈ ਜੀ। ਤੇ ਟਰਾਲਾ ਹੈਗਾ ਜੀ ਪੰਦਰਾਂ ਸੱਤ ਦਾ, ਬਹੁਤ ਹੀ ਸੋਹਣਾ ਟਰਾਲਾ ਆ। ਦਸ ਇੰਚ ਦੀ ਚੈਸੀ ਆ, ਰੇਲ ਦਾ ਹਿੱਸਾ ਤੇ ਦਸ ਨਟਾ ਹੱਬ ਆ। ਬਹੁਤ ਹੀ ਸੋਹਣਾ ਟਰਾਲਾ। ਜੇ ਗੱਲ ਕਰੀਏ weight ਦੀ, weight ਹੈਗਾ ਜੀ ਇਹਦਾ ਛੱਬੀ ਤੋਂ ਸਤਾਈ ਕੁਇੰਟਲ ਤੇ ਪੰਜ ਐਮ ਐਮ ਦਾ ਫਰਸ਼ ਲੱਗਿਆ ਹੋਇਆ ਜੀ। ਇਹ ਟਰਾਲਾ ਬਣਿਆ ਜੀ ਮਰਾਣੇ ਦਾ। ਬਹੁਤ ਹੀ ਸੋਹਣਾ ਟਰਾਲਾ ਹੈ, ਹੱਬਾਂ ਦੇਖ ਸਕਦੇ ਜੀ, ਬਿਲਕੁਲ ਹੈਵੀ ਟਰਾਲਾ ਆ। ਬਾਕੀ ਤੁਹਾਨੂੰ ਡਾਲਾ ਸਾਈਡ ਦਿਖਾ ਦਿੰਨੇ ਆ ਜੀ। New Guru Nanak Mechanical Works, Marana area, Tarn Taran. ਤੇ ਬੈੱਡ ਹੈਗਾ ਜੀ ਢਾਈ ਇੰਚ ਦਾ। ਤੇ ਬਾਕੀ ਫਰੰਟ ਸਾਈਡ ਤੋਂ ਦਿਖਾ ਦਿੰਨੇ ਆਪਾਂ ਤੁਹਾਨੂੰ। ਮੱਛੀ ਹੁੱਕ ਦੇ ਵਿੱਚ ਟਰਾਲਾ ਆ ਜੀ, ਮਾਡਲ ਦੋ ਹਜ਼ਾਰ ਤੇਈ, ਘਰੇਲੂ ਟਰਾਲਾ ਆ। ਤੇ ਬਾਕੀ ਇਸ ਸਾਈਡ ਤੋਂ ਦੇਖ ਸਕਦੇ ਜੀ ਟਰਾਲਾ, ਪੂਰਾ ਵਧੀਆ ਟਰਾਲਾ ਆ, ਮੋਡੀਫਾਈ ਟਰਾਲਾ ਆ। ਜੇ ਕਿਸੇ ਵੀਰ ਨੇ ਖਰੀਦਣਾ ਹੋਵੇ ਟਰਾਲਾ, ਆ ਨੰਬਰਾਂ ਤੇ ਸੰਪਰਕ ਕਰ ਸਕਦਾ ਆ, ਸਕਰੀਨ ਤੇ ਸ਼ੋਅ ਰਿਹਾ ਜੀ। ਤੇ ਡਿਮਾਂਡ ਹੈਗੀ ਜੀ ਦੋ ਲੱਖ ਚਾਲੀ ਹਜ਼ਾਰ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਧੰਨਵਾਦ।